kabaddi ਪ੍ਰਮੋਟਰ ਰਾਣਾ ਬਲਾਚੌਰੀਆ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਚੱਲਦੇ kabaddi ਮੈਚ ਦੇ ਵਿੱਚ ਉਸਦੇ ਸਿਰ 'ਚ ਗੋਲੀਆਂ ਮਾਰੀਆਂ। ਮੋਹਾਲੀ ਦੇ sohana ਇਲਾਕੇ ਦੇ ਵਿੱਚ ਇਹ kabaddi ਟੂਰਨਾਮੈਂਟ ਚੱਲ ਰਿਹਾ ਸੀ, ਜਿਸ ਮੌਕੇ ਤੇ ਜਿਹੜੇ ਸ਼ੂਟਰ ਸੀ, ਹਮਲਾਵਰ ਸੀ, ਉਹ ਰਾਣਾ ਬਲਾਚੌਰੀਆ ਦੇ ਫੈਨ ਬਣ ਕੇ ਆਏ, ਉਸ ਦੇ ਨਾਲ ਸੈਲਫੀ ਖਿਚਾਉਣ ਦੀ ਗੱਲ ਕਹੀ ਤੇ ਸੈਲਫੀ ਖਿਚਾਉਂਦੇ ਹੋਏ ਅਚਾਨਕ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਰਾਣੇ ਦੇ ਸਿਰ 'ਚ ਗੋਲੀਆਂ ਲੱਗੀਆਂ, ਉਸ ਨੂੰ ਤੁਰੰਤ ਮੋਹਾਲੀ ਦੇ ਫੋਰਟਿਸ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਉਸ ਦੀ ਮੌਤ ਹੋ ਗਈ ਹੈ। ਇਹ ਖਬਰ ਜਿਹੜੀ ਹੈ ਪੰਜਾਬ ਦੇ ਵਿੱਚ ਬੇਹੱਦ ਅਹਿਮ ਹੈ, ਪੰਜਾਬ ਦੇ ਲਾਅ ਐਂਡ ਆਰਡਰ ਦੇ ਪੁਆਇੰਟ ਆਫ View ਦੇ ਨਾਲ, ਪੰਜਾਬ ਦੀ ਪਿਛਲੇ ਸਮੇਂ 'ਚ ਗਰਮਾਉਂਦੀ ਰਹੀ ਸਿਆਸਤ ਦੇ ਰੂਪ ਦੇ ਵਿੱਚ। ਸਿੰਗਰ ਮਨਕੀਰਤ ਔਲਖ ਨੇ ਥੋੜੀ ਦੇਰ ਦੇ ਵਿੱਚ ਉਸ ਟੂਰਨਾਮੈਂਟ 'ਚ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਵੱਡੀ ਵਾਰਦਾਤ ਹੋ ਗਈ। 4 ਤੋਂ 5 ਹਮਲਾਵਰ ਦੱਸੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ। ਉਸ ਤੋਂ ਬਾਅਦ ਸੁਰੱਖਿਆ ਜਿਹੜੀ ਹੈ ਉਹ ਮਜ਼ਬੂਤ ਕਰ ਦਿੱਤੀ ਗਈ ਮੋਹਾਲੀ ਤੇ ਆਸ-ਪਾਸ ਦੇ ਇਲਾਕੇ ਦੀ, ਔਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਪੁਲਿਸ ਉਹਨਾਂ ਨੂੰ ਲੱਭਣ ਦੇ ਵਿੱਚ ਜੁਟ ਗਈ ਹੈ। ਬੰਬੀਹਾ ਗੈਂਗ, ਘਣਸ਼ਾਮਪੁਰੀਆ ਗੈਂਗ, ਗੋਪੀ ਘਣਸ਼ਾਮਪੁਰੀਆ ਦੇ ਨਾਮ ਤੇ ਪੋਸਟਾਂ ਸਾਹਮਣੇ ਆਈਆਂ ਨੇ। ਹਾਲਾਂਕਿ ਉਹਨਾਂ ਪੋਸਟਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਬਾਅਦ ਦੇ ਵਿੱਚ ਉਹਨਾਂ ਦੇ ਲਿੰਕ ਨਹੀਂ ਮਿਲਦੇ, ਸਕਰੀਨਸ਼ਾਟ ਵਾਇਰਲ ਕਰਕੇ ਪੋਸਟਾਂ ਡਿਲੀਟ ਹੋ ਜਾਂਦੀਆਂ। ਪਰ ਉਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਰਾਣਾ ਬਲਾਚੌਰੀਆ ਉਹ ਸ਼ਖਸ ਸੀ ਜਿਸ ਨੇ ਜਿਸ ਵੇਲੇ ਸਿੱਧੂ ਮੂਸੇਵਾਲਾ ਦਾ ਮਰਡਰ ਹੋਇਆ ਸੀ ਉਸ ਮੌਕੇ ਤੇ ਉਹਨਾਂ ਕਾਤਲਾਂ ਨੂੰ ਪਨਾਹ ਦਿੱਤੀ ਸੀ। ਇਹ ਜ਼ਿਕਰ ਕੀਤਾ ਗਿਆ ਔਰ ਪਹਿਲੀ ਵਾਰ ਇਸ ਪੋਸਟ ਦੇ ਵਿੱਚ ਜ਼ਿਕਰ ਹੋਇਆ ਜੇ ਕਿਸੇ ਸ਼ਖਸ ਦਾ, ਜੇ ਕੋਈ ਵੱਖਰਾ ਨਾਮ ਕਿਸੇ ਕਤਲ ਦੀ ਜ਼ਿੰਮੇਵਾਰੀ ਲੈਣ ਦੀ ਪੋਸਟ ਦੇ ਵਿੱਚ ਆਇਆ ਤਾਂ ਉਹ ਨਾਮ ਹੈ ਸ਼ਗਨਪ੍ਰੀਤ ਦਾ। ਸ਼ਗਨਪ੍ਰੀਤ ਜਿਸ ਦਾ ਨਾਮ ਵਿੱਕੀ ਮਿੱਡੂਖੇੜਾ ਦੇ ਕਤਲकांਡ ਦੇ ਵਿੱਚ ਸਾਹਮਣੇ ਆਇਆ ਸੀ ਔਰ ਉਸ ਵੇਲੇ ਵੀ ਸਿੱਧੇ ਤੌਰ ਤੇ ਸਾਹਮਣੇ ਨਹੀਂ ਆਇਆ, ਉਸ ਦੀ ਚਰਚਾ ਹੁੰਦੀ ਰਹੀ ਕਿ ਸ਼ਗਨਪ੍ਰੀਤ ਦੇ ਉਹ ਟੱਚ ਦੇ ਵਿੱਚ ਸੀ ਉਸ ਵੇਲੇ ਲੋਕ। ਹਾਲਾਂਕਿ ਸ਼ਗਨਪ੍ਰੀਤ ਵੱਲੋਂ ਬਾਅਦ ਚ ਇਹਨਾਂ ਚੀਜ਼ਾਂ ਨੂੰ ਨਕਾਰਿਆ ਵੀ ਗਿਆ ਕੁਝ ਸੋਸ਼ਲ ਮੀਡੀਆ ਪਲੇਟਫਾਰਮਸ ਤੇ, ਪਰ ਹੁਣ ਸਿੱਧੇ ਰੂਪ ਦੇ ਵਿੱਚ ਸ਼ਗਨਪ੍ਰੀਤ ਦੇ ਨਾਮ ਦੀ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਿਹਾ ਗਿਆ ਕਿ ਇਸ ਕਤਲ ਦੀ ਜ਼ਿੰਮੇਵਾਰੀ ਸ਼ਗਨਪ੍ਰੀਤ ਤੇ ਉਸਦੇ ਸਾਥੀਆਂ ਵੱਲੋਂ ਲਈ ਜਾਂਦੀ ਹੈ। kabaddi ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਦੀ ਜ਼ਿੰਮੇਵਾਰੀ ਗੋਪੀ ਘਣਸ਼ਾਮਪੁਰੀਆ ਗੈਂਗ ਨੇ ਲਈ ਹੈ, ਜਿਸ 'ਚ ਜ਼ਿਕਰ ਸ਼ਗਨਪ੍ਰੀਤ ਦਾ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਜਿਸ ਦੇ ਵਿੱਚ ਲਿਖਿਆ ਹੈ ਕਿ ਰਾਣੇ ਨੂੰ ਮਾਰ ਕੇ ਮੂਸੇਵਾਲਾ ਦੇ ਕਤਲ ਦਾ ਬਦਲਾ ਲਿਆ ਗਿਆ ਕਿਉਂਕਿ ਰਾਣਾ ਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀ। ਸੋ ਅੱਜ ਦੀ ਇਹ ਸਭ ਤੋਂ ਅਹਿਮ ਖਬਰ ਹੈ। ਸ਼ਗਨਪ੍ਰੀਤ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿਉਂਕਿ ਉਸ ਪੋਸਟ ਦੇ ਵਿੱਚ ਸ਼ਗਨਪ੍ਰੀਤ ਦਾ ਜ਼ਿਕਰ ਹੈ ਔਰ ਕਿਹਾ ਗਿਆ ਹੈ ਕਿ ਇਹ ਲਾਰੈਂਸ ਦੀ ਮਦਦ ਕਰਦੇ ਨੇ ਔਰ ਇਸੇ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਜ਼ਿਕਰ ਸਿੱਧੂ ਮੂਸੇਵਾਲਾ ਦਾ ਵੀ ਹੋਇਆ। ਉਸ ਪੋਸਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਅਸੀਂ ਇੱਕ ਵਾਰੀ ਫਿਰ ਤੁਹਾਨੂੰ ਪੜ੍ਹ ਕੇ ਦੱਸ ਦਿੰਨੇ ਹਾਂ। ਉਸ ਪੋਸਟ ਦੇ ਵਿੱਚ ਜੋ ਗੋਪੀ ਘਣਸ਼ਾਮਪੁਰੀਆ ਦੇ ਨਾਮ ਹੇਠ ਲਿਖੀ ਗਈ ਹੈ, ਗੋਪੀ ਘਣਸ਼ਾਮਪੁਰੀਆ ਗਰੁੱਪ ਦੇ ਨਾਮ ਦੇ ਹੇਠ, ਉਸ ਦੇ ਵਿੱਚ ਲਿਖਿਆ ਗਿਆ ਕਿ ਅੱਜ ਮੋਹਾਲੀ ਦੇ sohana ਸਾਹਿਬ ਦੇ ਵਿੱਚ kabaddi ਕੱਪ ਤੇ ਰਾਣੇ ਬਲਾਚੌਰੀਏ ਦਾ ਕਤਲ ਹੋਇਆ ਹੈ। ਇਸ ਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਬੰਦਾ ਸਾਡੇ ਐਂਟੀ ਜੱਗੂ ਖੋਤੀ ਤੇ ਲਾਰੈਂਸ ਦੇ ਨਾਲ ਵਰਤਦਾ ਸੀ। ਇਸਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਮੂਸੇਵਾਲਾ ਦਾ ਬਦਲਾ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ ਹੈ। ਬਾਕੀ ਅੱਜ ਤੋਂ ਸਾਰਿਆਂ ਨੂੰ, ਪਲੇਅਰਾਂ ਤੇ ਉਹਨਾਂ ਦੇ ਮਾਪਿਓ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਜੱਗੂ ਤੇ ਹੈਰੀ ਦੀ ਟੀਮ ਦੇ ਨਾਲ ਨਾ ਖੇਡੇ, ਰਿਜ਼ਲਟ ਸੇਮ ਮਿਲੂਗਾ। ਸਾਨੂੰ kabaddi ਤੋਂ ਕੋਈ ਐਲਰਜੀ ਨਹੀਂ, ਸਾਨੂੰ ਬਸ ਜੱਗੂ ਤੇ ਹੈਰੀ ਦੀ kabaddi 'ਚ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ। ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਥੇ ਜਿਸ ਜੱਗੂ ਦਾ ਜ਼ਿਕਰ ਇਸ ਪੋਸਟ ਦੇ ਵਿੱਚ ਕੀਤਾ ਗਿਆ ਹੈ, ਉਹ ਜੱਗੂ ਤੋਂ ਮਤਲਬ ਜੱਗੂ ਭਗਵਾਨਪੁਰੀਆ ਤੋਂ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੁਝ ਐਸੀਆਂ ਵੀ ਜਿਹੜੀਆਂ ਚਰਚਾਵਾਂ ਰਹੀਆਂ ਨੇ ਕਿ ਪਹਿਲਾਂ ਇਹ ਸਾਰੇ ਇਕੱਠੇ ਹੁੰਦੇ ਸੀ, ਬਾਅਦ ਚ ਅਲੱਗ-ਅਲੱਗ ਹੋ ਗਏ, ਇੱਕ ਦੂਜੇ ਦੇ ਖਿਲਾਫ ਹੋ ਗਏ। ਲਾਰੈਂਸ ਤੇ ਜੱਗੂ ਭਗਵਾਨਪੁਰੀਆ ਦੇ ਵੀ ਵੱਖ ਹੋਣ ਦੀਆਂ ਖਬਰਾਂ ਆਈਆਂ, ਪਰ ਬਾਅਦ ਦੇ ਵਿੱਚ ਕੁਝ ਚਰਚਾਵਾਂ ਐਸੀਆਂ ਵੀ ਉੱਠੀਆਂ ਜਿਸ ਦੇ ਵਿੱਚ ਜੱਗੂ ਤੇ ਲਾਰੈਂਸ ਦੇ ਨਜ਼ਦੀਕੀਆਂ ਦੇ ਜ਼ਿਕਰ ਹੋਏ। ਹਾਲਾਂਕਿ ਇਸ ਦੀ ਵੀ ਪੁਸ਼ਟੀ ਕਿਸੇ ਨੇ ਨਹੀਂ ਕੀਤੀ, ਪਰ ਐਸੀਆਂ ਚਰਚਾਵਾਂ ਔਰ ਅੱਜ ਦੀ ਪੋਸਟ ਨੂੰ ਦੇਖ ਕੇ ਇਹ ਅੰਦਾਜ਼ਾ ਲੱਗਦਾ ਹੈ ਜੋ ਇਸ ਦੇ ਵਿੱਚ ਲਿਖਿਆ ਗਿਆ ਕਿ ਜੱਗੂ ਤੇ ਲਾਰੈਂਸ ਦੇ ਜਿਹੜੇ ਬੰਦੇ ਨੇ, ਜਿਹੜਾ ਉਹਨਾਂ ਦੇ ਨਾਲ ਵਰਤੇਗਾ, ਅਸੀਂ ਉਸ ਦਾ ਅੰਜਾਮ ਐਸਾ ਹੀ ਕਰਾਂਗੇ। ਲਗਭਗ ਇਹ ਸ਼ਬਦਾਵਲੀ ਉਸ ਪੋਸਟ ਦੇ ਵਿੱਚ ਵਰਤੀ ਗਈ ਹੈ। ਤਾਂ ਕਿਤੇ ਨਾ ਕਿਤੇ ਉਹ ਜਿਹੜੀਆਂ ਗੈਂਗਸਟਰਾਂ ਦੀਆਂ ਧਿਰਾਂ ਬਣ ਗਈਆਂ ਨੇ, ਉਹਨਾਂ ਦਾ ਗਰੁੱਪਿਜ਼ਮ ਸ਼ੁਰੂ ਹੋ ਗਿਆ ਕਿ ਇੱਕ ਪਾਸੇ ਕੁਝ ਲੋਕ ਇਕੱਠੇ ਹੋਏ ਨੇ ਗੋਪੀ ਘਣਸ਼ਾਮਪੁਰੀਆ ਜਾਂ ਦਵਿੰਦਰ ਬੰਬੀਹਾ ਗਰੁੱਪ ਦੇ ਨਾਲ ਜੁੜ ਕੇ, ਔਰ ਦੂਸਰੇ ਪਾਸੇ ਲਾਰੈਂਸ ਤੇ ਉਸਦੇ ਗਰੁੱਪ ਦੇ ਬੰਦੇ ਨੇ। ਸੋ ਇਹ ਕਤਲ ਜਿਹੜਾ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ sohana ਦੇ ਵਿੱਚ, ਇਹ ਕਤਲ ਉਸੇ ਗੈਂਗ ਵਾਰ ਦਾ ਹੀ ਨਤੀਜਾ ਮੰਨਿਆ ਜਾ ਰਿਹਾ, ਉਸੇ ਗੈਂਗ ਵਾਰ ਦਾ ਜਿਹੜਾ ਹੈ ਫਾਲ ਆਊਟ ਮੰਨਿਆ ਜਾ ਰਿਹਾ, ਜਿਸ ਤਰੀਕੇ ਦੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਨੇ। ਹਾਲਾਂਕਿ ਐਸੀਆਂ ਪੋਸਟਾਂ, ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਇਸ ਦੀ ਪੁਸ਼ਟੀ ਕਰਨੀ ਬਹੁਤ ਔਖੀ ਹੁੰਦੀ ਹੈ ਕਿਉਂਕਿ ਇਸ ਦੇ ਲਿੰਕ ਬਾਅਦ ਦੇ ਵਿੱਚ ਨਹੀਂ ਮਿਲਦੇ, ਪਰ ਸੁਰੱਖਿਆ ਏਜੰਸੀਆਂ ਵੱਲੋਂ ਇਸ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਕਾਤਲਾਂ ਦੀ ਭਾਲ 'ਚ ਜੁਟ ਗਈ ਹੈ।
ਕਿ ਬਿਲਕੁਲ ਨੇੜੇ ਆਏ, ਉਸ ਫੋਟੋ ਖਿਚਾਉਣ ਦੇ ਬਹਾਨੇ ਜਿਹੜਾ ਹੈਗਾ ਆ ਕੇ ਤਾਬੜਤੋੜ ਫਾਇਰਿੰਗ ਕਰ।
ਜੋ ਚਸ਼ਮਦੀਦ ਕੋਈ ਮੁੰਡੇ ਨੇੜੇ ਖੜੇ ਸੀ, ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੋਈ ਗੱਲਬਾਤ ਕੀਤੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਦੇ ਤੇ ਫਾਇਰ ਕਰਤਾ।
ਬਦਮਾਸ਼ ਕਿੰਨੀ ਸੰਖਿਆ ਸੀ?
2 ਤੋਂ 3 ਲੱਗ ਰਹੇ ਨੇ, ਜਾਂ 2 ਸੀ ਜਾਂ 3 ਸੀਗੇ।
ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ ਬਾਅਦ।
ਨਹੀਂ, ਬਲੈਰੋ ਵੀ ਇੱਕ ਬਾਈਕ ਵੀ ਆ ਰਿਹਾ ਵੀ, ਇੱਕ ਗੱਡੀਆਂ ਜਿਹੜੀ ਬਲੈਰੋ ਬੜੀ ਤੇਜ਼ ਨਿਕਲੀ ਹੈ, ਬਾਅਦ ਚ ਇੱਕ ਮੋਟਰਸਾਈਕਲ ਤੇ ਗਏ ਨੇ, ਕੁਝ ਲੋਕਾਂ ਨੇ ਮੋਟਰਸਾਈਕਲ ਤੇ ਚੜ੍ਹਦੇ ਦੇਖਿਆ। ਤਾਂ ਉਹਦੇ ਚ ਫਿਰ ਤੁਹਾਨੂੰ ਹੁਣ ਅਪਡੇਟ ਕਰਦੇ ਹਾਂ ਜੀ ਥੋੜੀ ਦੇਰ ਤੱਕ ਕਲੈਰਿਟੀ ਲੈ ਕੇ ਕੀ
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਗੈਂਗਸਟਰ ਕਨੈਕਸ਼ਨ ਜਾਂ ਆਪਸੀ ਰੰਜਿਸ਼ ਕੁਝ ਪਤਾ ਲੱਗਦਾ ਹੈ?
ਇਹ ਜੋ ਪਤਾ ਲੱਗ ਰਿਹਾ ਸਾਨੂੰ ਵੀ ਇਹਦੀ ਬੰਬੀਹੇ ਨਾਲ ਗਰੁੱਪ ਨਾਲ ਸੀਗੀ ਦੁਸ਼ਮਣੀ, ਲੱਕੀ ਨਾਲ ਇਹਦੀ ਪ੍ਰੋਬਲਮ ਸੀਗੀ, ਤੇ ਕੀ ਸੀਗੀ ਉਹ ਹੁਣ ਕਲੀਅਰ ਹੋ ਜਾਊਗਾ ਜੀ ਬਾਅਦ ਜੀ।
ਪੰਜਾਬੀ ਸਿੰਗਰ ਵੀ ਇੱਥੇ ਪਹੁੰਚਣੀ ਸੀ ਥੋੜੀ ਦੇਰ ਤੱਕ।
ਹਾਂ, ਨਹੀਂ।